ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਹੇ ਹੁਸੈਨ ਫ਼ਕੀਰ ਨਿਮਾਣਾ ਮੈਂ ਨਾਹੀ ਸਭ ਤੂੰ। ਸ਼ਾਹ ਹੁਸੈਨ ਸਾਹਿਬ ਬੜੀ ਪਹੁੰਚੀ ਹੋਈ ਹਸਤੀ ਹੋਈ ਹੈ, ਫਕੀਰ ਹੋਏ ਆ ਬਾਬਾ ਜੀ। ਐਸੇ ਫਕੀਰ ਹੋਏ ਆ ਜਿਨ੍ਹਾਂ ਦੇ ਜਿਨ੍ਹਾਂ ਨੇ ਬੜੀਆਂ ਕਾਫੀਆਂ ਵੀ ਲਿਖੀਆਂ, ਬੜੀਆਂ ਕਾਫੀਆਂ ਲਿਖੀਆਂ ਔਰ ਮਲਾਮਤੀ ਫਕੀਰ ਹੋਏ ਆ। ਮਲਾਮਤੀ ਫਕੀਰ ਉਹ ਹੁੰਦੇ ਆ ਬਾਬਾ ਜੀ ਜਿਹੜੇ ਦੁਨੀਆ ਦੀਆਂ ਨਿੰਦਿਆ ਹੈ ਨਾ ਜੋ, ਉਹਨੂੰ ਸਵੀਕਾਰ ਕਰਦੇ ਆ। ਉਹ ਦੁਨੀਆ ਦੀ ਵਾਹ ਵਾਹੀ ਤੋਂ ਦੂਰ ਰਹਿੰਦੇ ਆ। ਇਸ ਨੂੰ ਸਮਝਣਾ, ਮਲਾਮਤੀ ਫਕੀਰ। ਮਲਾਮਤੀ ਫਕੀਰ ਬੇਹੱਦ ਹੁੰਦੇ ਆ, ਉਹਨਾਂ ਦੀ ਕੋਈ ਹੱਦ ਨਹੀਂ ਹੁੰਦੀ। ਇਹ ਉਹ ਫਕੀਰ ਹੋਏ ਸ਼ਾਹ ਹੁਸੈਨ ਸਾਹਿਬ। ਇੱਥੇ ਕੋਈ ਕੱਪੜੇ ਨਹੀਂ ਦੇਖੇ ਜਾਂਦੇ, ਕੋਈ ਮਜ਼ਹਬ ਨਹੀਂ ਦੇਖੇ ਜਾਂਦੇ, ਇੱਥੇ ਸਿਰਫ ਇੱਕੋ ਚੀਜ਼ ਦੇਖੀ ਜਾਂਦੀ ਹੈ ਕਿ ਆਪਣੀ ਰੂਹ ਜਿਹੜੀ ਹੈ ਉਹ ਰੱਬ ਨਾਲ ਜੁੜੀ ਰਵੇ, ਉਹ ਖੁਦਾ ਨਾਲ ਜੁੜੀ ਰਵੇ, ਉਸ ਮਾਲਕ ਨਾਲ ਜੁੜੀ ਰਵੇ। ਔਰ ਫਕੀਰ ਹੁੰਦਾ ਹੀ ਉਹ ਹੈ ਜਿਹਦੇ ਅੰਦਰ ਰੱਬ ਦਾ ਨੂਰ ਜਿਹੜਾ ਹੈ ਉਹ ਉਜਾਲਾ ਕਰ ਦੇਵੇ ਬਾਬਾ ਜੀ, ਨੂਰੀ ਹੋ ਜਾਵੇ ਜਿਹੜਾ, ਉਹ ਫਕੀਰ ਹੁੰਦਾ ਹੈ। ਮਲਾਮਤੀ ਉਹ ਹੁੰਦੇ ਆ ਜਿਨ੍ਹਾਂ ਨੇ ਕਦੇ ਕੱਪੜੇ ਪਾਏ, ਕਦੇ ਨਹੀਂ ਪਾਏ, ਜਿਨ੍ਹਾਂ ਨੂੰ ਲੋਕੀ ਮਾੜਾ ਕਹਿਣ ਲੱਗ ਪੈਣ, ਕੋਈ ਕਹਿੰਦਾ ਯਾਰ ਇਹ ਪਾਪੀ ਨੇ, ਇਹ ਤੇ ਬੇਰਾਹੇ ਨੇ। ਸੋ ਦੁਨੀਆ ਉਹ ਤਾਂ ਇੱਦਾਂ ਦੀ ਬਾਜ਼ਾਰ ਨਹੀਂ ਕਰਦੇ ਸਾਰੀ ਕਹਾਣੀ ਵੀ ਚੱਲ ਕੀ ਰਿਹਾ ਹੈ। ਉਹ ਆਪਣੇ ਰੱਬ ਨਾਲ ਲੱਗੀਆਂ ਹੁੰਦੀਆਂ ਹੈ, ਉਹ ਲੋਕਾਂ ਨੂੰ ਜ਼ਾਹਰ ਨਹੀਂ ਕਰਦੇ ਕਿ ਉਹ ਕਿਉਂ ਇੱਦਾਂ ਰਹਿੰਦੇ ਆ, ਕੀ ਉਹ ਚਾਹੁੰਦੇ ਵੀ ਦੁਨੀਆ ਜਿਹੜੀ ਸਾਡੇ ਤੋਂ ਦੂਰ ਹੀ ਰਵੇ, ਦੁਨੀਆ ਸਾਡੇ ਨਿਕਲਾਂ ਕਿ ਸਾਡੇ ਜਿਹੜੀ ਇਬਾਦਤ ਹੈ ਖੁਦਾ ਦੇ ਨਾਲ ਜਿਹੜਾ ਸਾਡਾ ਮੇਲ ਹੈ ਉਹਦੇ ਵਿੱਚ ਰੁਕਾਵਟ ਨਾ ਪੈਦਾ ਹੋਵੇ। ਬਾਬਾ ਜੀ ਜ਼ਰਾ ਗੌਰ ਕਰਨਾ, ਉਹਨਾਂ ਦੀ ਜ਼ਿੰਦਗੀ ਦਾ ਇੱਕ ਕਿੱਸਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵੈਸੇ ਤਾਂ ਜਿਹੜੇ ਸ਼ਾਹ ਹੁਸੈਨ ਸਾਹਿਬ ਇਹ ਦਾਤਾ ਗੰਜ ਬਖਸ਼ ਅਲੀ ਹਜਵੇਰੀ ਜੀ ਦੇ ਦਰ ਤੇ ਬਾਰਾਂ ਸਾਲ ਰਹੇ ਕਹਿੰਦੇ ਆ। ਜਦੋਂ ਕੈਫੀਅਤ ਜਾਗੀ, ਜਦੋਂ ਕੈਫੀਅਤ ਤਾਰੀ ਹੋਈ, ਜਦੋਂ ਉਹ ਰੰਗ ਅੰਦਰ ਜਿਹੜਾ ਹੈ, ਜਿੱਦਾਂ ਕਹਿੰਦੇ ਨਾ ਵੀ ਚਿਰਾਗ ਜਗਿਆ ਜਦੋਂ, ਤਾਂ ਉਦੋਂ ਇੱਕ ਅਜੀਬ ਜਿਹੀ ਕੈਫੀਅਤ ਤਾਰੀ ਹੋ ਗਈ ਅੰਦਰ। ਇਹ ਕਿੱਦਾਂ ਮਸਤੀ ਦੇ ਵਿੱਚ ਆਏ, ਮਸਤਾਨੇ ਕਿੱਦਾਂ ਹੋ ਗਏ, ਮਸਤ ਫਕੀਰ ਕਿੱਦਾਂ ਹੋ ਗਏ ਕਿ ਪਹਿਲਾਂ ਤਾਂ ਇੱਕ ਸਮਾਂ ਇੱਦਾਂ ਦਾ ਸੀ, ਛੋਟੀ ਉਮਰ ਦੀ ਛੋਟੀ ਉਮਰ ਦੀ ਗੱਲ ਹੈ, ਵੀਹ ਸਾਲ ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ ਕਿ ਜਦੋਂ ਕੁਰਾਨ ਸ਼ਰੀਫ ਦੀ ਇਹਨਾਂ ਨੇ ਨਾ ਉਹ ਜਦੋਂ ਹੈ ਜਦੋਂ ਇਹਨਾਂ ਨੇ ਉਹਦਾ ਤਰਜਮਾ ਕਰਨਾ, ਔਰ ਜਦ ਜਿਹੜੀ ਆਵਾਜ਼ ਇਹਨਾਂ ਦੇ ਵਿੱਚ ਐਸਾ ਰੰਗ ਸੀਗਾ ਛੋਟੀ ਉਮਰ ਹੀ ਕਿ ਉਹ ਜਿੱਥੇ ਬੈਠ ਕੇ ਇਹਨਾਂ ਨੇ ਕਰਨਾ, ਆਲੇ ਦੁਆਲੇ ਲੋਕਾਂ ਨੇ ਇਕੱਠੇ ਹੋ ਜਾਣਾ ਔਰ ਸਵੇਰ ਫਜ਼ਰ ਤੱਕ ਜਾਣੀ, ਰਾਤੀ ਸ਼ੁਰੂ ਕਰਨਾ ਇਹਨੇ, ਫਜ਼ਰ ਤੱਕ ਉਹਦਾ ਤਰਜਮਾ ਕਰਨਾ, ਐਸਾ ਰੰਗ ਸੀ।
ਫਿਰ ਉਸ ਤੋਂ ਬਾਅਦ ਬਦਲਾਵ ਕਿਵੇਂ ਆਇਆ ਕਿ ਦੁਨੀਆ ਨੇ ਇਹਨਾਂ ਨੂੰ ਫਤਵੇ ਲਾ ਦਿੱਤੇ ਬਾਬਾ ਜੀ, ਜ਼ਰਾ ਗੌਰ ਕਰਨਾ। ਔਰ ਇਹ ਛੋਟੇ ਮੋਟੇ ਫਤਵੇ ਨਹੀਂ, ਕਤਲ ਦਾ ਫਤਵਾ ਲਾ ਦਿੱਤਾ। ਸੰਨ ਪੰਦਰਾਂ ਸੌ ਅਠਾਸੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਲਾਹੌਰ। ਅੱਜ ਵੀ ਉੱਥੇ ਟਕਸਾਲੀ ਗੇਟ ਹੈ ਜਿੱਥੇ ਇਹਨਾਂ ਦਾ ਉਹ ਹੁਜਰਾ ਹੈ ਛੋਟਾ ਜਿਹਾ ਬਣਿਆ, ਜਿੱਥੇ ਇੱਕ ਦੱਸਿਆ ਗਿਆ ਵੀ ਸ਼ਾਹ ਹੁਸੈਨ, ਸ਼ਾਹ ਹੁਸੈਨ ਦੀ ਬਾ-, ਬੈਠਕ ਲਿਖਿਆ ਹੈ ਜਿੱਥੇ। ਔਰ ਪੜ੍ਹਾਈ ਦੇ ਵਿੱਚ ਬੜੇ ਤੇਜ਼ ਸੀਗੇ, ਪੜ੍ਹਾਈ ਦੇ ਵਿੱਚ ਬੜੇ ਤੇਜ਼ ਸੀਗੇ। ਤਾਂ ਕੀ ਹੋਇਆ, ਹੁਣ ਇੱਕ ਸਮਾਂ ਉਹ ਆ ਗਿਆ ਜਦੋਂ, ਔਰ ਇਹਨਾਂ ਦੇ ਅਕੀਦਤਮੰਦ ਦੇ ਵਿੱਚ ਦਾਰਾ ਸ਼ਿਕੋਹ ਸੀ, ਅਕਬਰ ਸੀ, ਔਰ ਕਹਿੰਦੇ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਬੜਾ ਪਿਆਰ ਸੀ ਇਹਨਾਂ ਦਾ। ਜ਼ਰਾ ਗੌਰ ਕਰਨਾ ਬਾਬਾ ਜੀ, ਬੜਾ ਪਿਆਰ ਸੀ ਇਹਨਾਂ ਦਾ ਸ਼ਾਹ ਹੁਸੈਨ ਸਾਹਿਬ ਦਾ, ਜੋ ਦੱਸਿਆ ਜਾਂਦਾ ਹੈ। ਤਾਂ ਹੁਣ ਜਦੋਂ ਉਹ ਕੁਰਾਨ ਕਰਦੇ ਤੇ ਲੋਕਾਂ ਨੇ ਆ ਇਕੱਠੇ ਹੋਏ ਨਾ, ਠੀਕ ਹੈ, ਪਰ ਮਸਤੀ ਕਿੱਦਾਂ ਛਾ ਗਈ ਜਦੋਂ ਸਾਰਾ ਕੁਝ ਲੋਕਾਂ ਨੇ ਫਤਵੇ ਲਾ ਦਿੱਤੇ ਬਾਬਾ ਜੀ। ਐਸਾ ਵੀ ਟਾਈਮ ਆ ਗਿਆ, ਐਸਾ ਸਮਾਂ ਆ ਗਿਆ। ਉਹਦੀ ਸ਼ੁਰੂਆਤ ਕਿੱਥੋਂ ਹੋਈ, ਪਹਿਲਾਂ ਉਹ ਗੱਲ ਕਰਦੇ ਕਿ ਜਦੋਂ ਛੋਟੀ ਜਿਹੀ ਉਮਰ ਦੇ ਸੀਗੇ, ਵੀਹ ਸਾਲ ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ ਵੀ, ਕਿ ਇੱਕ ਦਿਨ ਇਹਨਾਂ ਨੇ ਨਾ ਗੱਠੜੀ ਪਕੜੀ ਹੋਈ ਔਰ ਗੱਠੜੀ ਦੇ ਵਿੱਚ ਕਿਤਾਬਾਂ ਪਈਆਂ ਹੋਈਆਂ ਸੀ, ਕਿਤਾਬਾਂ ਸੀ ਸਾਰੀਆਂ, ਨਾਲ ਕੁਝ ਸਟੂਡੈਂਟ ਹੋਰ ਵੀ ਸੀਗੇ ਜਿਹੜੇ ਪੜ੍ਹਦੇ ਸੀਗੇ, ਉਹ ਵੀ ਨਾਲ ਜਾ ਰਹੇ ਹੈ। ਤਾਂ ਪਤਾ ਨਹੀਂ ਕੈਸੀ ਕਾਫੀਅਤ ਤਾਰੀ ਹੋਈ ਦਿਲ ਦੇ ਵਿੱਚ, ਉਹ ਗੱਠੜੀ ਚੱਕੀ, ਚੱਕ ਕੇ ਖੂਹ ਦੇ ਵਿੱਚ ਸਿੱਟ ਦਿੱਤੀ। ਜਦੋਂ ਖੂਹ ਦੇ ਵਿੱਚ ਸਿੱਟ ਦਿੱਤੀ, ਉਹ ਬਾਕੀ ਜਿਹੜੇ ਸਟੂਡੈਂਟ ਸੀ ਇਹਨਾਂ ਨਾਲ ਲੜਨ ਲੱਗ ਪਏ। ਉਹ ਕਹਿੰਦੇ ਕਿ ਭਾਈ ਤੁਸੀਂ ਆਪਣੀ ਤੇ ਕਿਤਾਬਾਂ ਸਿੱਟਣੀਆਂ ਸੀ, ਸਾਡੀਆਂ ਵੀ ਸਿੱਟ ਦਿੱਤੀਆਂ। ਲੜਾਈ ਉਹ ਕਰਨ ਲੱਗ ਪਏ। ਕਹਿੰਦੇ ਐਸਾ ਰੰਗ ਹੋਇਆ ਉਸੇ ਹੀ ਉਮਰ ਦੇ ਵਿੱਚ, ਛੋਟੀ ਚੌਦਾਂ ਪੰਦਰਾਂ ਸਾਲ, ਚੌਦਾਂ ਕੁ ਸਾਲ ਦੀ ਉਮਰ ਸੀ, ਕਹਿੰਦੇ ਉਂਗਲੀ ਦੇ ਨਾਲ ਇਸ਼ਾਰਾ ਕੀਤਾ, ਕਿਤਾਬਾਂ ਬਾਹਰ ਆ, ਬਾਹਰ ਭੇਜ ਦੇ ਖੂਹ ਨੂੰ। ਕਹਿੰਦੇ ਕਿਤਾਬਾਂ ਬਾਹਰ ਭੇਜ ਦੇ ਬਈ। ਕਹਿੰਦੇ ਉਹ ਕਿਤਾਬਾਂ ਬਾਹਰ ਆ ਗਈ। ਇਹ ਦੱਸੀ ਜਾਂਦੀ ਹੈ ਬਾਬਾ ਜੀ ਗੱਲ, ਇਹ ਕਹਾਣੀ ਦੇ ਵਿੱਚ ਆਉਂਦੀ, ਕਹਾਣੀ ਹੈ ਉਹਨਾਂ ਦੀ, ਜ਼ਰਾ ਗੌਰ ਕਰਨਾ। ਉਹ ਕਹਿੰਦੇ ਉਂਗਲੀ ਦੇ ਨਾਲ ਇਸ਼ਾਰਾ ਕੀਤਾ, ਕਿਤਾਬਾਂ ਬਾਹਰ। ਜਦੋਂ ਕਿਤਾਬਾਂ ਬਾਹਰ ਆ ਗਈਆਂ, ਹੁਣ ਉਹ ਸਟੂਡੈਂਟ ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਜਾ ਕੇ ਆਪਣੇ ਗੱਲ ਕੀਤੀ ਉੱਥੇ। ਉਸ ਤੋਂ ਬਾਅਦ ਫਿਰ ਕੀ ਕਹਿੰਦੇ ਹੈ ਕਿ ਬਾਬਾ ਜੀ ਜਿਹੜੇ ਹੈ ਸ਼ਾਹ ਹੁਸੈਨ ਸਾਹਿਬ, ਉਹ ਮਸਤੀ ਦੇ ਵਿੱਚ ਆ ਗਏ। ਔਰ ਸ਼ਾਹ ਹੁਸੈਨ ਸਾਹਿਬ ਫਿਰ ਉਸ ਵਕਤ ਦਾਤਾ ਗੰਜ ਬਖਸ਼ ਅਲੀ ਹਜਵੇਰੀ ਜਿਹੜੇ ਹੈ ਉਹਨਾਂ ਦੇ ਮਜ਼ਾਰੇ ਪਾਕ ਦੇ ਚਲੇ ਗਏ। ਔਰ ਉੱਥੇ ਕਹਿੰਦੇ ਆ ਕਿ ਬਾਰਾਂ ਸਾਲ ਰਹੇ ਮਸਤੀ ਮੇਂ, ਉਸ ਖੁਦਾ ਕੀ ਮਸਤੀ ਮੇਂ, ਕਹਿੰਦੇ ਖੁਦ ਨੂੰ ਗਰਕ ਕਰ ਦਿੱਤਾ। ਮਸਤ ਗਰਕ ਕਹਿ ਦਿੰਦੇ ਆ, ਜਾਂ ਇਹਨੂੰ ਇਬਾਦਤ ਕਹਿ ਦਿੰਦੇ ਆ, ਜਾਂ ਇਹਨੂੰ ਮੈਡੀਟੇਸ਼ਨ ਕਹਿ ਦਿੰਦੇ ਆ ਵੀ ਕੀਤੀ ਉੱਥੇ। ਔਰ ਦਾਤਾ ਗੰਜ ਬਖਸ਼ ਜਿਹੜੇ ਅਲੀ ਹਜਵੇਰੀ ਹੈ, ਉਹਨਾਂ ਦਾ ਦੇਖੋ ਕੈਸਾ ਮੁਕਾਮ ਹੈ ਕਿ ਬਾਬਾ ਫਰੀਦ ਸਾਹਿਬ ਨੇ ਵੀ ਚਿੱਲਾ ਜਿਹੜਾ ਕੀਤਾ ਉੱਥੇ ਕੀਤਾ, ਜਦੋਂ ਉਹਨਾਂ ਦੇ ਆਲੇ ਦੁਆਲੇ ਉਹਨਾਂ ਦੇ ਕੋਲ ਹੀ ਚਿੱਲਾ ਕੀਤਾ। ਤੇ ਜਿਹੜੇ ਖਵਾਜਾ ਮੋਇਨੁੱਦੀਨ ਚਿਸ਼ਤੀ ਸਾਹਿਬ ਆ, ਉਹਨਾਂ ਨੇ ਵੀ ਜਿਹੜਾ ਚਿੱਲਾ ਕੀਤਾ ਉਹ ਵੀ ਉਹਨਾਂ ਦੇ ਕੋਲੋਂ ਹੀ ਕੀਤਾ, ਉੱਥੇ ਕੀਤਾ। ਤਾਂ ਉਹਨਾਂ ਦੇ ਬਾਰੇ ਦੇਖੋ ਸ਼ੇਰ ਵੀ ਹੈ ਕਿ ਗੰਜ ਬਖਸ਼ ਫੈਜ਼ ਆਲਮ ਮਜ਼ਹਰ ਨੂਰੇ ਖੁਦਾ, ਨਾ ਕਸਾ ਨਾ ਪੀਰੇ ਕਾਮਿਲ ਕਾਮਿਲਾ ਰਹਿਨੁਮਾ।
ਯਾਨੀ ਬੜੀ ਉੱਚੀ ਹਸਤੀ ਹੈ, ਬੜੀ ਉੱਚੀ ਸ਼ਖਸੀਅਤ ਹੈ ਬਾਬਾ ਜੀ ਦਾਤਾ ਗੰਜ ਬਖਸ਼ ਅਲੀ ਹਜਵੇਰੀ ਜਿਹੜੇ ਆ। ਸੋ ਵਿਲਾਇਤ ਦੇ ਰੁਤਬੇ ਉੱਥੋਂ ਇਹਨਾਂ ਨੂੰ ਮਿਲੇ ਆ, ਖਵਾਜਾ ਸਾਹਿਬ ਨੂੰ ਵੀ। ਸੋ ਬਾਰਾਂ ਸਾਲ ਜਿਹੜੇ ਹੈ ਉਹ ਹਜ਼ੂਰ ਜਿਹੜੇ ਹੈ ਸ਼ਾਹ ਹੁਸੈਨ, ਉਹ ਦਾਤਾ ਸਰਕਾਰ ਦੇ ਰੋਜ਼ੇ ਦੇ ਉੱਪਰ ਰਹੇ। ਇੱਥੇ ਫਿਰ ਇਹਨਾਂ ਦੀਆਂ ਜੋ ਬਾਤਨੀ ਕੈਫੀਅਤਾਂ ਸੀ ਨਾ, ਉਹ ਬਦਲਣੀਆਂ ਸ਼ੁਰੂ ਹੋ ਗਈਆਂ ਬਾਬਾ ਜੀ। ਫਿਰ ਬਾਅਦ ਬਸ ਕੁਛ ਐਸਾ ਹੋਇਆ ਕਿ ਜੋ ਲੋਕਾਂ ਦੀ ਸਮਝ ਵਿੱਚ ਹੀ ਨਹੀਂ ਕਦੇ ਆਇਆ। ਉਹ ਐਸਾ ਕੀ ਹੋਇਆ? ਤੁਸੀਂ ਜੋ ਹੈ ਨਾ ਉਹ ਬਾਲ ਕਟਵਾ ਦਿੱਤੇ, ਭਰਵਾਂ ਮੁੰਨਵਾ, ਜਿੱਦਾਂ ਮੁੰਨ ਕਹਿੰਦੇ ਨਾ ਮੁਨਵਾ ਦਿੱਤੀਆਂ, ਮੁੰਡਨ ਕਰਵਾ ਲਿਆ। ਉਹਨਾਂ ਨੇ ਜੋ ਹੈ ਉਹ ਬਿਲਕੁਲ ਹੀ ਜੋ ਹੈ ਉਹ ਦੁਨੀਆ ਤੋਂ ਅਧਿਆਤਮਕ ਵਾਲੇ ਪਾਸੇ ਨੂੰ ਹੋ ਗਏ, ਦੁਨੀਆਦਾਰੀ ਛੱਡ ਦਿੱਤੀ, ਰੱਬ ਵਾਲੇ ਪਾਸੇ ਨੂੰ ਹੋ ਗਏ ਔਰ ਗਲੀਆਂ 'ਚ ਨੱਚਣ ਲੱਗੇ ਬਾਬਾ ਜੀ, ਰਕਸ ਕਰਨ ਲੱਗੇ। ਤੇ ਇੱਕ ਉਹ ਤੁਸੀਂ ਉਹ ਸੁਰਾਹੀ ਜਿਹੀ ਫੜ ਲਈ ਤੇ ਕੁਝ ਲੋਕ ਕਹਿੰਦੇ ਸੀ ਵੀ ਉਹਦੇ ਵਿੱਚ ਸ਼ਰਾਬ ਹੈ, ਤੁਸੀਂ ਸ਼ਰਾਬ ਪੀਂਦੇ ਹੋ। ਲੋਕਾਂ ਨੇ ਜਦੋਂ ਇਹਨਾਂ ਉੱਪਰ ਇਹ ਇਹ ਗੱਲਾਂ ਕੀਤੀਆਂ ਨਾ, ਇਹ ਵਾਕਿਆ ਹੈ ਕਿ ਕੁਝ ਲੋਕ ਇਹ ਵੀ ਸਵਾਲ ਕਰਦੇ ਨੇ ਕਿ ਉਹ ਸ਼ਾਇਦ ਜ਼ਾਹਿਦ ਸਨ ਜਾਂ ਮਲੰਗ ਸੀਗੇ। ਤੇ ਮਲੰਗ ਵੀ ਉਹੀ ਹੁੰਦੇ ਨੇ ਜੋ ਜ਼ਾਹਿਦ ਹੁੰਦੇ ਆ, ਇਹਨੂੰ ਸਮਝਣਾ। ਪਹਿਲਾਂ ਉਹਨਾਂ ਨੇ ਜ਼ੁਹਦ ਦੀ ਜ਼ਿੰਦਗੀ ਗੁਜ਼ਾਰੀ ਦਾਤਾ ਸਾਹਿਬ, ਤੇ ਫਿਰ ਇਹ ਜ਼ਿੰਦਗੀ ਵਿੱਚ ਜਿੱਦਾਂ ਕਹਿ ਲਓ ਵੀ ਟਰਾਂਜੀਸ਼ਨ ਸਨ, ਉਹਨਾਂ ਦੀ ਟਰਾਂਜੀਸ਼ਨ ਇਸ ਲਈ ਮਲਾਮਤ ਤੋਂ ਸ਼ੁਰੂ ਕੀਤੀ ਸੀ ਕਿ ਮਲਾਮਤ ਜਿਹੜੀ ਹੈ, ਜੋ ਦੱਸਿਆ ਤੁਹਾਨੂੰ ਵੀ ਮਲਾਮਤੀ ਫਕੀਰ ਉਹ ਹੁੰਦੇ ਆ ਜੋ ਲੋਕਾਂ ਤੋਂ ਦੂਰ ਰਹਿੰਦੇ ਆ। ਮਲਾਮਤੀ ਉਹ ਫਕੀਰ ਹੁੰਦੇ, ਬੇਹੱਦ ਹੁੰਦੇ ਆ। ਇਹ ਦੁਨੀਆ ਨੂੰ ਉਹ ਨਹੀਂ ਦਿਖਾਉਂਦੇ ਜੋ ਅੰਦਰ ਚੱਲ ਰਿਹਾ ਹੈ। ਆਪਣਾ ਆਪ ਇਹਨਾਂ ਨੇ ਰੱਬ ਨਾਲ ਜੋੜਿਆ ਹੁੰਦਾ। ਲੋਕੀ ਕਹਿੰਦੇ ਪਾਗਲ ਹੈ, ਨਿੰਦਿਆ ਕਰਦੇ ਆ, ਉਹ ਨਿੰਦਿਆ ਸੁਣ ਕੇ ਬੜੇ ਖੁਸ਼ ਹੁੰਦੇ ਆ ਬਾਬਾ ਜੀ। ਸੋ ਬਾਰਾਂ ਸਾਲ ਤੱਕ ਜਦੋਂ ਇਹ ਉੱਥੇ ਰਹੇ ਤਾਂ ਉੱਥੇ ਫਿਰ ਛੱਤੀ ਸਾਲ ਦੀ ਉਮਰ ਸੀ ਜਦੋਂ ਉੱਥੋਂ ਨਿਕਲੇ, ਤਾਂ ਬਿਲਕੁਲ ਜ਼ਿੰਦਗੀ ਜਿਹੜੀ ਉਹ ਬਦਲ ਚੁੱਕੀ ਸੀ। ਸਭ ਕੁਝ ਹੁਣ ਦੂਜੇ ਪਾਸੇ ਨੂੰ ਹੋ ਗਿਆ ਸੀ। ਇੱਕ ਸੁਰਾਹੀ ਹੁੰਦੀ ਸੀ ਆਪਣੀ, ਉਹ ਕਾਫੀਆਂ ਗਾਉਂਦੇ ਸੀ ਤੇ ਉਹ ਗਾਉਂਦੇ ਸੀ ਤੇ ਉਹ ਸੁਰਾਹੀ ਜੋ ਹੈ ਉਹ ਲੋਕਾਂ ਨੂੰ ਪਿਲਾਉਂਦੇ ਸੀ। ਲੋਕਾਂ ਨੂੰ ਲੱਗਦਾ ਸੀ ਕਿ ਇਹ ਸ਼ਰਾਬ ਹੈ। ਲੋਕਾਂ ਨੇ ਉਸ ਵਕਤ ਦੇ ਉਲਾਮਾ ਜਿਹੜਾ ਸੀ, ਜਿਹੜਾ ਉਸ ਵਕਤ ਜਿਹਦੀ ਚੱਲਦੀ ਸੀ, ਉਹਨੂੰ ਸ਼ਿਕਾਇਤ ਕਰ ਦਿੱਤੀ, ਗਵਰਨਰ ਜਿਹੜਾ ਸੀ ਲਾਹੌਰ ਤੋਂ, ਕਿ ਇਹ ਜੋ ਹੈ ਨਾ ਇਹ ਬੰਦਾ ਇਹ ਆਲਮ ਸੀ, ਹੁਣ ਇਹ ਮੁਰਤਦ ਹੋ ਗਿਆ ਹੈ। ਯਾਨੀ ਕਿ ਇਹ ਪਹਿਲਾਂ ਕੁਰਾਨ ਦੇ ਬਾਰੇ ਤਰਜਮਾ ਕਰਦਾ ਸੀ, ਹੁਣ ਅੱਜ ਕੱਲ੍ਹ ਇਹ ਇੱਦਾਂ ਦਾ ਹੋ ਗਿਆ ਹੈ ਮੁਰਤਦ, ਕਿਉਂਕਿ ਇਹਨੇ ਇਸਲਾਮ ਛੱਡ ਦਿੱਤਾ ਹੈ ਤੇ ਇਸ ਨੂੰ ਕਤਲ ਕਰ ਦੇਣਾ ਚਾਹੀਦਾ ਹੈ। ਉਹਨਾਂ ਨੇ ਸ਼ਾਹ ਹੁਸੈਨ ਨੂੰ ਬੁਲਾ ਲਿਆ ਕਿ ਜੀ ਤੁਹਾਡੇ ਖਿਲਾਫ ਜਿਹੜਾ ਹੈ ਇਹ ਦੱਸਿਆ ਗਿਆ ਮੈਨੂੰ ਵੀ ਤੁਸੀਂ ਜਿਹੜਾ ਹੈ ਉਹ ਸ਼ਰਾਬ ਪੀਂਦੇ ਹੋ, ਤੁਸੀਂ ਜੋ ਹੈ ਮੁਸਤਰਦ ਹੋ। ਤਾਂ ਉਹਨਾਂ ਨੇ ਕਿਹਾ ਜੀ ਬਹਿਸ ਬਿਲਕੁਲ ਨਹੀਂ, ਮੈਂ ਕਲਮਾ ਪੜ੍ਹਦਾ ਹਾਂ ਤੇ ਸਰਵਰ ਅੰਬੀਆ ਸੱਲੱਲਾਹੁ ਅਲੈਹਿ ਵਸੱਲਮ ਦਾ ਉਮਤੀ ਹਾਂ, ਲੇਕਿਨ ਮੇਰਾ ਤਰੀਕਾ ਲੋਕਾਂ ਨੂੰ ਸਮਝ ਨਹੀਂ ਆਵੇਗਾ। ਸ਼ਾਹ ਹੁਸੈਨ ਸਾਹਿਬ ਨੇ ਕਿਹਾ। ਉਹਨਾਂ ਨੇ ਕਿਹਾ ਜੀ ਅੱਛਾ, ਅਗਰ ਲੋਕਾਂ ਨੂੰ ਸਮਝ ਨਹੀਂ ਆਵੇਗਾ ਤਾਂ ਫਿਰ ਤੁਸੀਂ ਕੀ ਕਰਦੇ ਹੋ? ਤਾਂ ਉਹ ਕਹਿਣ ਲੱਗੇ ਤੁਸੀਂ ਸ਼ਰਾਬ ਪੀਂਦੇ ਹੋ, ਸਭ ਤੋਂ ਪਹਿਲਾਂ ਇਹਦਾ ਜਵਾਬ ਦਿਓ। ਉਹਨਾਂ ਨੇ ਕਿਹਾ ਅੱਛਾ ਐਸਾ ਕਰੋ, ਇਹ ਸੁਰਾਹੀ ਹੈ ਨਾ ਜਿਸ ਦੇ ਬਾਰੇ ਵਿੱਚ ਲੋਕ ਕਹਿੰਦੇ ਨੇ ਕਿ ਜੋ ਇਹ ਇਸ ਤੋਂ ਮੈਂ ਸ਼ਰਾਬ ਪੀਂਦਾ ਹਾਂ, ਤਿੰਨ ਪਿਆਲੇ ਰੱਖੋ ਸਾਹਮਣੇ। ਜ਼ਰਾ ਗੌਰ ਕਰਨਾ ਬਾਬਾ ਜੀ, ਪਿਆਲਾਂ ਦਾ ਕਿੱਸਾ ਆ ਗਿਆ ਕਿ ਤਿੰਨ ਪਿਆਲੇ ਰੱਖੋ ਸਾਹਮਣੇ। ਤਿੰਨ ਪਿਆਲੇ ਰੱਖੇ, ਉਸੇ ਸੁਰਾਹੀ ਤੋਂ ਉਹਨਾਂ ਨੇ ਇੱਕ ਵਿੱਚ ਪਾਇਆ ਤਾਂ ਪਾਣੀ ਨਿਕਲਿਆ, ਉਸੇ ਸੁਰਾਹੀ ਤੋਂ ਦੂਜੇ ਵਿੱਚ ਪਾਇਆ ਤਾਂ ਦੁੱਧ ਨਿਕਲਿਆ, ਉਸੇ ਸੁਰਾਹੀ ਤੋਂ ਤੀਜੇ ਵਿੱਚ ਪਾਇਆ ਤਾਂ ਸ਼ਹਿਦ ਨਿਕਲਿਆ ਬਾਬਾ ਜੀ। ਉਹਨਾਂ ਕਿਹਾ ਦੱਸੋ ਇਹਨਾਂ ਵਿੱਚੋਂ ਸ਼ਰਾਬ ਕਿਹੜੀ ਹੈ? ਉਸੇ ਸੁਰਾਹੀ ਤੋਂ ਇਹਨਾਂ ਪਿਆਲਿਆਂ ਵਿੱਚ ਪਾ ਰਿਹਾ ਹਾਂ। ਤੁਹਾਨੂੰ ਤਾਂ ਪਤਾ ਹੀ ਹੈ ਨਾ ਕਿ ਖੁਦਾ ਦਾ ਨੂਰ ਚੀਜ਼ਾਂ ਨੂੰ ਕਿਵੇਂ ਬਦਲਦਾ ਹੈ, ਤੁਹਾਡੇ ਵਹਿਮ ਗੁਮਾਨ ਤੋਂ ਬਾਹਰ ਹੋਵੇ ਇਹ ਗੱਲਾਂ ਜਿਹੜੀਆਂ ਹੈ, ਵਹਿਮ ਗੁਮਾਨਾਂ ਤੋਂ ਬਾਹਰ ਹੈ। ਫਿਰ ਜਦੋਂ ਇਹ ਖਬਰ ਪਹੁੰਚੀ ਕਿ ਉਹਨਾਂ ਨੇ ਇਹ ਕਰਾਮਾਤ ਕੀਤੀ ਹੈ, ਤਾਂ ਉਸ ਵਕਤ ਫਿਰ ਬਾਦਸ਼ਾਹ ਨੇ ਜਿਹੜਾ ਹੈ ਉਹਨਾਂ ਦੀ ਜਿਹੜੀ ਹੈ ਹੈਲਪ ਕੀਤੀ ਬਾਬਾ ਜੀ, ਹੈਲਪ ਕਰਦੇ ਰਹੇ ਉਹਨਾਂ ਦੀ। ਤਾਂ ਉਹ ਉੱਪਰ ਦੇ ਲਈ ਕਿ ਇਹਨਾਂ ਨੂੰ ਮੁਸਤਰਦ ਹੈ, ਇਹਨਾਂ ਨੂੰ ਕਤਲ ਕਰ ਦੇਣਾ ਚਾਹੀਦਾ ਹੈ। ਤਾਂ ਬਾਦਸ਼ਾਹ ਨੇ ਜਦੋਂ ਇਹ ਕਰਾਮਤ ਦੇਖੀ ਸੁਣੀ, ਫਿਰ ਉਸਨੇ ਕਿਹਾ ਕਿ ਨਹੀਂ, ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਇਹਨਾਂ ਦੇ ਹਾਲ ਤੇ ਛੱਡ ਦਿਓ, ਇਹ ਮਸਤ ਹਨ। ਸੋ ਮਸਤਾਂ ਨੂੰ ਬਾਬਾ ਜੀ ਉਹਨਾਂ ਦੇ ਹਾਲ ਤੇ ਛੱਡ ਦੇਣਾ ਚਾਹੀਦਾ ਹੈ। ਮਸਤ ਕੀ ਕਰ ਰਹੇ ਨੇ, ਮਸਤ ਕਿਹੜੇ ਰੰਗ ਦੇ ਵਿੱਚ ਰਾਜ਼ੀ ਨੇ, ਮਸਤ ਕਿਹੜੀਆਂ ਚੀਜ਼ਾਂ ਦੇ ਵਿੱਚ ਰਾਜ਼ੀ ਨੇ, ਇਹ ਮਸਤ ਹੀ ਜਾਣਦੇ ਹੈ। ਆਮ ਇਨਸਾਨ ਜਿਹੜਾ ਹੈ ਉਹ ਨਹੀਂ ਜਾਣ ਸਕਦਾ, ਇਹਨਾਂ ਦੇ ਜਿਹੜੇ ਰੰਗਾਂ ਨੂੰ ਨਹੀਂ ਪਛਾਣ ਸਕਦਾ ਬਾਬਾ ਜੀ। ਉਸ ਵੇਲੇ ਫਿਰ ਉਹ ਰਾਜੇ ਨੇ ਜਿਹੜਾ ਉਹ ਹੱਥ ਜੋੜੇ, ਉਹ ਕਹਿੰਦਾ ਭਾਈ ਇਹ ਮਸਤ ਨੇ, ਮਸਤਾਂ ਨੂੰ ਇਹਨਾਂ ਦੇ ਰੰਗਾਂ ਵਿੱਚ ਹੀ ਰਹਿਣ ਦਿਓ। ਸੋ ਇਹ ਸ਼ਾਹ ਹੁਸੈਨ ਸਾਹਿਬ ਦੇ ਰੰਗ ਹੈ। ਉਹਨਾਂ ਦੇ ਜਦੋਂ ਉੱਥੇ ਉਹ ਬਾਰਾਂ ਸਾਲਾਂ ਇਬਾਦਤ ਵੀ ਕੀਤੀ, ਫਿਰ ਉਸ ਤੋਂ ਬਾਅਦ ਜਦੋਂ ਫੜੇ ਗਏ, ਅੱਗੇ ਬੜੀ ਵੱਡੀ ਕਹਾਣੀ, ਜੇ ਤੁਸੀਂ ਕਹੋਗੇ ਤਾਂ ਪੂਰੀ ਹਿਸਟਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਉਹਨਾਂ ਦੀ। ਸੋ ਇਸੇ ਲਈ ਬਾਬਾ ਜੀ ਉਹ ਮਸਤਾਂ ਨੂੰ ਕੀ ਲੈਣਾ ਦੇਣਾ ਹੈ ਕਿ ਕੋਈ ਉਹਨਾਂ ਦੀ, ਉਹ ਮਸਤ ਤਾਂ ਚਾਹੁੰਦੇ ਆ ਕਿ ਸਾਡੀ ਕੋਈ ਨਹੀਂ ਕਰੋ ਨਿੰਦਿਆ। MALAMATI FAKEER ਜਿਹੜੇ ਹੁੰਦੇ ਆ, ਕਦੇ ਕੱਪੜੇ ਪਾ ਲਏ ਕਦੇ ਨਹੀਂ ਪਾਏ, ਬਸ ਰੂਹ ਜਿਹੜੀ ਹੈ ਉਹ ਰੱਬ ਨਾਲ ਜੁੜੀ ਹੋਈ ਹੈ। ਖੁਦਾ ਦਾ ਨੂਰ ਜਿਹੜਾ ਹੈ ਉਹ ਅੰਦਰੋਂ ਉਜਵਲ ਹੈ ਬਾਬਾ ਜੀ। ਉਹ ਹੁੰਦੇ ਆ ਮਸਤ। ਉਹ ਮਸਤ ਕੀ ਕਰ ਰਹੇ ਹੈ, ਕਦੋਂ ਕਰ ਰਹੇ ਹੈ, ਕਿਹੜੇ ਹਾਲ ਦੇ ਵਿੱਚ ਕਰ ਰਹੇ ਹੈ, ਕਿਹੜੇ ਰੰਗ ਦੇ ਵਿੱਚ ਕਰ ਰਹੇ ਹੈ, ਇਹ ਮਸਤ ਹੀ ਜਾਣਦੇ ਹੁੰਦੇ ਆ। ਆਮ ਇਨਸਾਨ ਇਹਨਾਂ ਦੀਆਂ ਰਮਜ਼ਾਂ ਨਹੀਂ ਜਾਣ ਸਕਦਾ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਸਲਾਮ ਸ਼ਾਹ ਹੁਸੈਨ ਸਾਹਿਬ, ਹਜ਼ਰਤ ਸ਼ਾਹ ਹੁਸੈਨ ਸਾਹਿਬ, ਬਾਬਾ ਲਾਡੀ ਸ਼ਾਹ ਜੀ ਨੂੰ ਸਲਾਮ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।